ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਸਾਦਿਕ ਫਰੀਦਕੋਟ ਰੋਡ ਤੇ ਡ੍ਰੀਮ ਅਚੀਵਰਸ ਆਈਲੈਟਸ ਸੈਂਟਰ ਦੇ ਵਿੱਚ, ਜਿੱਥੇ ਅੱਜ ਇਹਨਾਂ ਦੇ ਵੱਲੋਂ UK study visa seminar ਆਯੋਜਿਤ ਕੀਤਾ ਗਿਆ। Without IELTS, with IELTS candidate ਦੇ ਲਈ UK study visa seminar ਜਿਹੜਾ ਆਯੋਜਿਤ ਕੀਤਾ ਗਿਆ। ਇਸ ਦੀ ਲੋਕੇਸ਼ਨ ਦੱਸ ਦਈਏ, ਸਾਦਿਕ ਫਰੀਦਕੋਟ ਰੋਡ ਤੇ SBI bank ਦੇ ਬਿਲਕੁਲ ਨਜ਼ਦੀਕ ਹੈ ਜਿਹੜਾ ਡ੍ਰੀਮ ਅਚੀਵਰਸ। ਇਹਨਾਂ ਦੇ ਵੱਲੋਂ ਸਟੱਡੀ ਵੀਜ਼ੇ ਦੇ ਲਈ ਰਿਗਾਰਡਿੰਗ ਜਿਹੜਾ ਕੈਂਪ ਆਯੋਜਿਤ ਕੀਤਾ ਗਿਆ। ਗੱਲਬਾਤ ਕਰਾਂਗੇ ਸੈਂਟਰ ਦੇ ਹੈੱਡ ਹਰਪ੍ਰੀਤ ਸਿੰਘ ਦੇ ਨਾਲ, ਪੁੱਛਾਂਗੇ ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਕਿੰਨਿਆਂ ਦੀਆਂ ਜਿਹੜੀਆਂ ਆਫਰ ਲੈਟਰ ਅਪਲਾਈ ਕੀਤੀਆਂ ਗਈਆਂ।
ਸਟੱਡੀ ਵੀਜ਼ੇ ਦੇ ਰਿਗਾਰਡਿੰਗ।
ਹਾਂਜੀ, ਸੋਨੀ ਸਾਹਿਬ, ਫਸਟ ਆਫ ਆਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਸਹਿਯੋਗ ਕੀਤਾ ਐਂਡ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੇ ਪੇਰੈਂਟਸ ਦਾ, ਕਿਉਂਕਿ ਨੀਅਰ ਅਬਾਊਟ ਅੱਜ ਦੇ ਸੈਮੀਨਾਰ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ, ਬਹੁਤ ਜ਼ਿਆਦਾ ਖੁਸ਼ ਹਾਂ। ਲਗਭਗ 100 ਸਟੂਡੈਂਟਸ ਨੇ ਇਹਦੇ 'ਚ ਪਾਰਟੀਸਪੇਟ ਕੀਤਾ ਤੇ ਬੱਚਿਆਂ ਨੂੰ ਜਿਸ ਵੀ ਤਰ੍ਹਾਂ ਦੀਆਂ ਕੋਈ ਵੀ ਇਨਕੁਆਇਰੀ ਸੀ ਵੀਜ਼ਾ ਰਿਗਾਰਡਿੰਗ ਜਾਂ GBP fees ਦੇ ਰਿਗਾਰਡਿੰਗ ਔਰ PSTW, PSW, like that, ਕਿ ਵਰਕ ਪਰਮਿਟ ਦੇ ਰਿਗਾਰਡਿੰਗ ਜੋ ਵੀ ਬੱਚੇ ਨੂੰ ਇਨਕੁਆਇਰੀ ਸੀਗੀਆਂ, ਸਾਰੇ ਬੱਚਿਆਂ ਦੀਆਂ ਇਨਕੁਆਇਰੀਜ਼ ਕਲੀਅਰ ਹੋਈਆਂ ਨੇ। ਤਾਂ ਨੀਅਰ ਅਬਾਊਟ ਮੇਬੀ ਅਸੀਂ ਅੱਜ 50 ਦੇ ਕਰੀਬ, ਕਿ 50 ਦੇ ਕਰੀਬ ਅਸੀਂ ਆਫਰ ਲੈਟਰਸ ਵੀ ਅਪਲਾਈ ਕੀਤੀਆਂ ਨੇ। ਤਾਂ ਮੈਂ ਬਹੁਤ ਜ਼ਿਆਦਾ ਇਹ ਚੀਜ਼ ਤੋਂ ਸੰਤੁਸ਼ਟ ਵੀ ਹਾਂ ਤੇ ਬਹੁਤ ਜ਼ਿਆਦਾ ਖੁਸ਼ ਵੀ ਹਾਂ। ਤੇ ਬੱਚਿਆਂ ਦੇ ਲਾਈਕ ਕੋਈ ਵੀ ਇਨਕੁਆਇਰੀ ਸੀਗੀਆਂ ਕਿ ਲਾਈਕ ਕੁਝ ਬੱਚਿਆਂ ਦੇ ਕੋਲ ਆਇਲਸ ਸੀ, ਕਈਆਂ ਕੋਲ ਆਇਲਸ ਨਹੀਂ ਸੀ, ਤਾਂ ਸਾਰੇ ਬੱਚਿਆਂ ਦੀਆਂ ਆਫਰ ਲੈਟਰਸ ਅਪਲਾਈ ਹੋਈਆਂ ਨੇ। ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜੋ ਬੱਚੇ ਆਇਲਸ ਨਹੀਂ ਕਰ ਪਾ ਰਹੇ, ਘਰ ਬੈਠੇ ਨੇ, ਆਇਲਸ ਦੇ ਵਿੱਚ ਪ੍ਰੋਬਲਮ ਆ ਰਹੀ ਆ, ਪੀਟੀਈ ਨਹੀਂ ਕਰ ਪਾ ਰਹੇ, ਉਹ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਸਾਡੀ ਟੀਮ ਇਸ ਚੀਜ਼ ਲਈ ਬਹੁਤ ਜ਼ਿਆਦਾ ਸਟਰਗਲ ਕਰ ਰਹੀ ਆ ਕਿ ਜਿਹੜੇ ਬੱਚੇ ਆਇਲਸ ਨਹੀਂ ਕਰ ਪਾ ਰਹੇ, ਪੀਟੀਈ ਨਹੀਂ ਕਰ ਪਾ ਰਹੇ ਜਾਂ ਫੀਸ ਦੇ ਵਿੱਚ ਪ੍ਰੋਬਲਮ ਆ, ਲੋਨ ਨਹੀਂ ਕਰਾ ਪਾ ਰਹੇ, ਉਹਨਾਂ ਸਾਰਿਆਂ ਦੀ ਅਸੀਂ ਹੈਲਪ ਕਰ ਰਹੇ ਹਾਂ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਹੈਲਪ ਕਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਸੈਮੀਨਾਰ ਲਾਇਆ ਸੀਗਾ ਤੇ ਜਿਹਦੇ 'ਚ ਅਸੀਂ ਬਹੁਤ ਜ਼ਿਆਦਾ ਸਕਸੈਸ ਆ ਤੇ ਅਸੀਂ ਬਹੁਤ ਹੈਪੀ ਹਾਂ। ਤਾਂ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜਿਹੜੇ ਵੀ ਪੇਰੈਂਟਸ ਜਾਂ ਜੋ ਵੀ ਬੱਚੇ ਨੇ ਅੱਜ ਪਾਰਟਿਸਿਪੇਟ ਕੀਤਾ। Thank you.
ਮੈਂ ਤੁਹਾਨੂੰ ਸਹੀ ਰਾਹ ਦਊਂਗੀ, ਆਹ ਬੈਸਟ ਆਪਸ਼ਨ ਆ, ਕੋਈ ਗਲਤ ਨਹੀਂ। ਆਪਣਾ ਕਹਿ ਲਓ ਕਿ ਕਮਾਉਣ ਦਾ ਵੀ ਸਾਧਨ ਡਬਲ ਹੈਗਾ ਵਾ, ਠੀਕ ਆ, ਰਾਹ ਵੀ ਵਧੀਆ ਵਾ, ਕੋਈ ਉੱਥੇ ਉਹ ਨਹੀਂ ਹੈਗਾ, ਸੇਮ ਹੀ ਆ। ਇੱਕ ਹਊਆ ਬਣਿਆ ਹੋਇਆ, ਪਤਾ ਨਹੀਂ ਆਸਟ੍ਰੇਲੀਆ ਕਿ UK ਨਹੀਂ ਹੈਗਾ, ਸੇਮ ਕੰਟਰੀਜ਼ ਆ।